New Zealand study visa ਦੀ ਗੱਲ ਕਰਨ ਜਾ ਰਹੇ ਹਾਂ। ਸੋ ਬਹੁਤ ਅੱਛਾ ਵੀਜ਼ਾ ਦਾ ਸਕਸੈਸ ਰੇਟ ਅਸੀਂ ਦੇਖ ਰਹੇ ਹਾਂ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਇਸ ਉੱਪਰ ਅਸੀਂ ਗੱਲ ਜ਼ਰੂਰ ਕਰਾਂਗੇ। ਉਹ ਸਾਰੇ ਸਟੂਡੈਂਟ ਜਿਨ੍ਹਾਂ ਨੇ ਟਾਈਮਲੀ ਸਹੀ ਡਿਸੀਜਨ ਲਿਆ, ਕਿਉਂਕਿ ਅਸੀਂ ਬਹੁਤ ਜਗ੍ਹਾਵਾਂ ਤੇ ਅਗਰ ਦੇਖੀਏ, ਕਈਆਂ ਦਾ ਆਸਟ੍ਰੇਲੀਆ ਨਹੀਂ ਬਣ ਪਾ ਰਿਹਾ, ਕੈਨੇਡਾ ਵਿੱਚ ਵੀ ਜਿਸ ਤਰ੍ਹਾਂ ਦਾ ਥੋੜਾ ਟ੍ਰੈਂਡ ਚੱਲ ਰਿਹਾ, ਚਿੰਤਾ ਵਿੱਚ ਪੇਰੈਂਟਸ ਜਾਂ ਸਟੂਡੈਂਟ ਨਜ਼ਰ ਆ ਰਹੇ ਨੇ। ਤਾਂ ਉੱਥੇ ਜਦੋਂ ਜਿਨ੍ਹਾਂ ਸਟੂਡੈਂਟਸ ਨੇ ਟਾਈਮਲੀ New Zealand ਵਿੱਚ ਫਾਈਲ ਲਗਾਈ ਸੀ, ਚੰਗਾ ਸਕਸੈਸ ਰੇਟ, ਉਹਨਾਂ ਨੂੰ ਟਾਈਮਲੀ ਵੀਜ਼ਾ ਮਿਲ ਚੁੱਕਿਆ ਹੈ। ਸੋ ਤੁਸੀਂ ਵੀ ਫਾਇਦਾ ਲੈ ਸਕਦੇ ਹੋ। ਕੀ ਕੀ ਤੁਹਾਨੂੰ ਚੰਗੀਆਂ ਆਪਸ਼ਨਸ ਮਿਲਣ ਵਾਲੀਆਂ ਨੇ ਜਦ ਤੁਸੀਂ New Zealand study visa ਲਗਾਉਣ ਬਾਰੇ ਸੋਚਦੇ ਹੋ ਜਾਂ ਅਪਲਾਈ ਕਰਨ ਲੱਗੇ ਹੋ? intake ਬਾਰੇ ਵੀ ਆਪਾਂ ਗੱਲ ਜ਼ਰੂਰ ਕਰਨੀ ਹੈ ਕਿ ਕਦੋਂ ਹੁਣ ਤੁਸੀਂ ਨੇੜੇ ਦਾ ਕਿਹੜਾ intake ਹੈ ਜਿਹਦੇ ਲਈ ਫਟਾਫਟ ਅਪਲਾਈ ਕਰ ਲਓ, ਚੰਗੇ ਕੋਰਸਿਸ ਤੁਹਾਨੂੰ ਮਿਲ ਸਕਣ, ਚੰਗੀਆਂ ਆਪਸ਼ਨਸ ਜਿਸ ਦੇ ਵਿੱਚ ਤੁਹਾਨੂੰ ਮਿਲ ਸਕਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮੈਮ, ਅੱਜ ਦੇ ਆਪਾਂ ਟ੍ਰੈਂਡ ਦੀ ਗੱਲ ਕਰੀਏ ਤਾਂ New Zealand study visa ਬਹੁਤ ਚੰਗਾ ਵੀਜ਼ਾ ਸਕਸੈਸ ਰੇਟ ਵੀ ਦੇਖਿਆ ਜਾ ਰਿਹਾ, ਤਾਂ ਮੈਂ ਜ਼ਰੂਰ ਚਾਹੂੰਗੀ ਕਿ ਸਟੂਡੈਂਟਸ ਨੂੰ ਤੁਸੀਂ ਗਾਈਡ ਜ਼ਰੂਰ ਕਰੋ ਔਰ ਦੱਸੋ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਔਰ ਕਿੰਨਾ ਟਾਈਮ ਪਹਿਲਾਂ ਲਗਾਇਆ ਜਾਣਾ ਫਾਈਲ ਨੂੰ, ਔਰ ਸਪੈਸ਼ਲੀ ਕੋਰਸਿਸ ਦੀ ਆਪਾਂ ਗੱਲ ਕਰੀਏ, New Zealand study visa ਦੇ ਲਈ ਕਿਸ ਕਿਸ ਤਰ੍ਹਾਂ ਦੇ ਚੰਗੇ ਆਪਸ਼ਨਸ ਨੇ, ਤਾਂ ਕਿ ਸਟੂਡੈਂਟਸ ਉਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਉਹਨਾਂ ਚੰਗੇ ਕੋਰਸਿਸ ਦੇ ਨਾਲ ਜਾਣ, ਔਰ ਕਿੰਨਾ ਖਾਸ ਰਹਿੰਦਾ ਹੈ New Zealand ਜਦੋਂ ਆਪਾਂ ਅਗਰ ਅਪਲਾਈ ਕਰਨ ਬਾਰੇ ਸੋਚਦੇ ਹਾਂ ਤਾਂ ਕੋਰਸ ਦੇ ਉੱਪਰ ਫੋਕਸ ਕਰਨਾ।
ਹਰਜੋਤ, ਇਦਾਂ ਹੈ ਕਿ New Zealand ਐਮਬੈਸੀ ਨੇ ਇਸ ਟਾਈਮ ਵੀਜ਼ੇ ਖੁੱਲੇ ਦੇਣੇ ਸ਼ੁਰੂ ਕਰਤੇ। ਜਿੱਦਾਂ ਪਹਿਲੇ ਥੋੜੇ ਆ ਵੀ ਰਹੇ ਸੀ, ਨਹੀਂ ਵੀ ਆ ਰਹੇ ਸੀ, ਇਸ ਟਾਈਮ ਵੀਜ਼ਾ ਸਕਸੈਸ ਰੇਟ ਬਹੁਤ ਅੱਛਾ ਹੈ। ਬਟ ਇੱਕ ਅਪਡੇਸ਼ਨ ਹੈ, ਉਹ ਇਹ ਹੈ ਕਿ New Zealand ਹਾਈ ਕਮਿਸ਼ਨ ਦੀ ਜਿਹੜੀ ਫੀਸ, ਐਮਬੈਸੀ ਫੀਸ ਹੈ, ਉਹ 750 New Zealand ਡਾਲਰ ਹੋ ਗਈ ਹੈ। ਥੋੜੀ ਜਿਹੀ ਵੱਧ ਗਈ ਹੈ ਪਹਿਲਾਂ ਤੋਂ, ਉਹ ਬੱਚੇ ਜ਼ਰੂਰ ਧਿਆਨ ਰੱਖਣ। ਹੁਣ ਜੇ ਤੁਸੀਂ ਕੋਰਸਿਸ ਦੀ ਗੱਲ ਕਰੋ ਜਾਂ intakes ਦੀ, intake ਜਿਹੜਾ ਹੈ ਇਸ ਟਾਈਮ ਸੈਪਟੈਂਬਰ ਚੱਲ ਰਿਹਾ, ਅਗਲੇ ਮਹੀਨੇ, ਮਤਲਬ ਡੇਢ ਕੁ ਮਹੀਨਾ ਹੈ ਅਜੇ, ਬੱਚੇ ਅਪਲਾਈ ਕਰ ਸਕਦੇ ਇਸ intake ਵਾਸਤੇ। ਅਦਰਵਾਈਜ਼ Jan Feb intake ਜਿਹੜਾ ਇਹਨਾਂ ਦਾ ਹੈ ਔਰ ਇਹ ਸਾਰੇ ਹੀ ਮੇਜਰ intake ਹੈ। New Zealand ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕਿਸੇ ਸਟੂਡੈਂਟ ਨੂੰ ਬੈਨੀਫਿਟ ਹੈ, ਉਹ ਕੀ ਹੈ ਕਿ ਜਿਹੜੀ ਫੀਸ ਦੇਣੀ ਹੈ ਕਾਲਜ ਦੀ, ਉਹ ਵੀਜ਼ਾ ਦੇ ਬਾਅਦ ਦੇਣੀ ਹੈ। ਪਹਿਲੇ ਖਾਲੀ ਤੁਸੀਂ ਐਮਬੈਸੀ ਫੀਸ ਦੇਣੀ ਹੈ, ਪੀਸੀਸੀ ਕਰਾਉਣਾ ਹੈ ਔਰ ਮੈਡੀਕਲ ਕਰਾਉਣਾ ਹੈ ਔਰ ਤੁਸੀਂ ਵੀਜ਼ਾ ਫਾਈਲ ਲਗਾ ਸਕਦੇ ਹੋ। ਮੈਡੀਕਲ, ਪੀਸੀਸੀ ਵਿੱਚ ਕੋਈ ਲੰਬਾ ਚੌੜਾ ਖਰਚਾ ਨਹੀਂ ਹੈ ਐਂਡ ਐਮਬੈਸੀ ਫੀਸ ਦੇਣੀ ਹੈ ਜਿਹੜੀ $750 ਮੈਂ ਦੱਸੀ ਹੈ ਔਰ ਤੁਸੀਂ ਸਿੱਧੇ ਵੀਜ਼ਾ ਫਾਈਲ ਲਾ ਸਕਦੇ ਹੋ। ਇਹ ਜ਼ਰੂਰ ਹੈ ਕਿ ਜਿਹੜੀ 1 ਈਅਰ ਫੀਸ ਹੈ ਔਰ 1 ਈਅਰ ਲਿਵਿੰਗ ਐਕਸਪੈਂਸਿਸ, ਇਹ ਤੁਸੀਂ ਜਿਹੜੇ 6 ਮੰਥ ਓਲਡ ਦਿਖਾਣੇ ਹੈ। ਪਲੱਸ ਜੇ ਤੁਹਾਡਾ 2 ਸਾਲ ਦਾ ਕੋਰਸ ਹੈ ਜਾਂ 3 ਸਾਲ ਦੀ ਬੈਚਲਰ ਜਾਂ 2 ਸਾਲ ਦੀ ਮਾਸਟਰਸ, ਜੋ ਵੀ ਕੋਰਸ ਹੈ, ਉਹਦਾ ਜਿਹੜਾ ਅਗਲੇ ਕੋਰਸ ਦੀ ਫੀਸ ਹੈ, ਜਾਂ ਤੇ ਤੁਸੀਂ ਇਨਕਮ ਦੇ ਰੂਪ 'ਚ ਦਿਖਾਓਗੇ ਕਿ ਤੁਹਾਡੀ ਇਨਕਮ ਜ਼ਿਆਦਾ ਹੈ ਜਾਂ ਤੁਸੀਂ ਉਹਦਾ ਜਿਹੜਾ ਬੈਲੈਂਸ ਜਿਹੜਾ ਬੈਂਕ 'ਚ ਦਿਖਾਓਗੇ। ਜੇ ਇਹ ਸਾਰਾ ਕੁਝ ਹੈ ਤੇ New Zealand ਦਾ ਵੀਜ਼ਾ ਇਸ ਟਾਈਮ ਬਹੁਤ ਸੌਖਾ ਹੋ ਗਿਆ ਹੈ।
ਇੱਕ ਚੀਜ਼ ਇਹ ਵੀ ਹੈ ਕਿ New Zealand ਦੇ ਵਿੱਚ ਆਇਲਟਸ ਰਿਕੁਆਇਰਮੈਂਟ ਇੰਨੀ ਸਟ੍ਰਿਕਟ ਨਹੀਂ ਹੈ ਜਿਹੜੀ ਆਸਟ੍ਰੇਲੀਆ ਵਿੱਚ ਆਉਂਦੀ ਹੈ। ਤੁਸੀਂ 6 ਬੈਂਡ ਓਵਰਆਲ ਨਾਲ ਵੀ ਫਾਈਲ ਲਗਾ ਸਕਦੇ ਹੋ, ਤੁਸੀਂ 5.5 ਬੈਂਡ ਨਾਲ ਵੀ ਲਗਾ ਸਕਦੇ ਹੋ ਔਰ ਮਾਸਟਰਸ ਵਾਸਤੇ 6.5 ਜਾਂ 6, ਜੋ ਇੰਸਟੀਚਿਊਟ ਦੀ ਰਿਕੁਆਇਰਮੈਂਟ ਹੋਏਗੀ, ਉਹਦੇ ਨਾਲ ਤੁਸੀਂ ਫਾਈਲ ਲਗਾ ਸਕਦੇ ਹੋ। ਪਰਸੈਂਟੇਜ ਵੀ ਇੰਨੀ ਨਹੀਂ ਸਟ੍ਰਿਕਟ ਨਹੀਂ ਹੈ ਕਿ ਮੇਜਰ 4 ਚ ਹੀ ਅਸੀਂ 65 ਲਵਾਂਗੇ ਜਾਂ 60 ਲਵਾਂਗੇ। ਇਹਦੇ ਵਿੱਚ ਓਵਰਆਲ 60% ਵੀ ਹੋਏ, 55 ਵੀ ਹੋਏ, ਫਿਰ ਵੀ ਤੁਹਾਡਾ ਵੀਜ਼ਾ ਲੱਗ ਜਾਂਦਾ ਹੈ। ਕਿਉਂਕਿ ਤੁਸੀਂ ਇਹ ਦੇਖੋ, ਫੀਸ ਵੀ ਵੀਜ਼ਾ ਦੇ ਬਾਅਦ ਦੇਣੀ ਹੈ, ਪਰਸੈਂਟੇਜ ਆਇਲਟਸ ਦਾ ਵੀ ਇੰਨਾ ਕੋਈ ਸਟ੍ਰੈਸ ਨਹੀਂ ਹੈ। ਇਸ ਕਰਕੇ ਬਹੁਤ ਸਾਰੀ ਚੀਜ਼ਾਂ 'ਚ New Zealand ਦੀ ਜਿਹੜੀ ਪੜ੍ਹਾਈ ਹੈ, ਉਹ ਸਟੂਡੈਂਟ ਨੂੰ ਬਹੁਤ ਲੁਭਾਵਨੀ ਲੱਗਦੀ ਹੈ। ਹੁਣ ਤੁਸੀਂ ਦੇਖੋ, ਇੱਥੇ ਜਿਹੜਾ PR system ਆ, ਉਹ ਵੀ ਪੁਆਇੰਟ ਬੇਸ ਹੈ। ਤੁਹਾਡੀ ਪੜ੍ਹਾਈ ਦੇ ਪੁਆਇੰਟ ਬਣ ਜਾਂਦੇ ਆ। ਤੁਹਾਨੂੰ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਮਿਲਿਆ, ਉਹਦੇ ਵਿੱਚ ਤੁਹਾਡੇ ਪੁਆਇੰਟ ਬਣ ਜਾਂਦੇ ਔਰ ਤੁਸੀਂ ਉਹਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰ ਸਕਦੇ ਹੋ। ਇਹ ਕੁਛ ਇੰਨੀ ਕੁ ਜਿਹੜੀ ਗੱਲਾਂ ਲੁਭਾਵਨੀ ਕਹਿ ਲਓ ਜਾਂ ਸੌਖੀ ਕਹਿ ਲਓ ਕਿ ਇੱਕ ਸਟੂਡੈਂਟ ਨੂੰ ਅਟਰੈਕਟ ਕਰਦੀਆਂ, ਜਿਹਦੇ ਵਿੱਚ ਕੋਈ ਮਨੀ ਲਾਸ ਨਹੀਂ ਹੈ। ਬਹੁਤ ਸਾਰੇ ਸਟੂਡੈਂਟਸ ਦਾ ਇਹ ਹੁੰਦਾ ਕਿ ਸਾਡੇ ਪੇਰੈਂਟਸ ਦਾ ਨੁਕਸਾਨ ਨਾ ਹੋਏ, ਤੇ ਇਹ ਇੱਕ ਇਹੋ ਜਿਹੀ ਕੰਟਰੀ ਹੈ ਜਿਹੜੀ ਪਹਿਲੇ ਤੁਹਾਡੇ ਤੋਂ ਕੁਝ ਵੀ ਨਹੀਂ ਲੈਂਦੀ ਆ। ਨੈਕਸਟ, ਇਹਦੇ ਵਿੱਚ ਜਿਹੜੇ ਕੋਰਸਿਸ ਹੈ, ਉਹਦੇ ਵਿੱਚ ਜਿਹੜੇ ਸਟੂਡੈਂਟਸ ਹੈ, ਜੇ ਦੇਖਣ ਕਿ green list ਦੇ ਜਿਹੜੇ ਕੋਰਸਿਸ ਹੈ, ਉਹ ਬਹੁਤ ਅੱਛੇ ਹੈ। green list ਬਹੁਤ ਸਾਰੇ ਕੋਰਸਿਸ ਆਉਣਗੇ, ਕੁਝ ਹੈਲਥ ਦੇ ਕੋਰਸਿਸ ਆਉਣਗੇ, ਕੁਝ ਇੰਜੀਨੀਅਰਿੰਗ ਦੇ ਆਉਣਗੇ, ਕੁਝ IT ਦੇ ਆਉਣਗੇ, ਡਿਫਰੈਂਟ ਡਿਫਰੈਂਟ ਕੋਰਸਿਸ ਹੈ, ਠੀਕ ਹੈ। ਲੇਕਿਨ ਜਦ ਤੁਸੀਂ ਟਰੈਵਲ ਟੂਰਿਜ਼ਮ 'ਚ ਜਾਂਦੇ ਹੋ, ਹੋ ਸਕਦਾ ਉਹ green list ਨਾ ਹੋਏ, ਪਰ ਉਹਦੀ ਜੌਬ ਸਭ ਤੋਂ ਜ਼ਿਆਦਾ ਅਵੇਲੇਬਲ ਹੈ। ਜਦ ਤੁਹਾਡੀ ਜੌਬ ਲੱਗਦੀ ਹੈ ਤਾਂ ਤੁਹਾਨੂੰ green list ਦੇ ਕੋਰਸ ਦੀ ਕੋਈ ਲੋੜ ਨਹੀਂ ਹੈ। ਕੁਝ ਇਹੋ ਜਿਹੇ ਕੋਰਸ ਹੈ ਜਿਹੜੇ ਹੋ ਸਕਦਾ green list ਨਾ ਹੋਣ, ਬਹੁਤ ਸਾਰੇ ਇੱਦਾਂ ਦੇ ਕੋਰਸਿਸ ਹੈ, ਬਟ ਉਹਨਾਂ ਦੀ ਜਿਹਨੂੰ ਕਹਿੰਦੇ ਮਾਰਕੀਟ ਡਿਮਾਂਡ ਜੌਬ ਦੀ ਬਹੁਤ ਜ਼ਿਆਦਾ ਹੈ। ਇਹੋ ਜਿਹੇ ਸਟੂਡੈਂਟ ਨੂੰ ਪੜ੍ਹਾਈ ਖਤਮ ਹੁੰਦੇ ਹੀ ਜੌਬ ਮਿਲ ਜਾਂਦੀ ਹੈ। ਜਦ ਜੌਬ ਮਿਲ ਜਾਂਦੀ ਹੈ ਤਾਂ ਤੁਹਾਨੂੰ ਫਿਰ ਕੋਈ green list ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਉਹਦੇ ਜੌਬ ਆਫਰ ਲੈਟਰ ਦੇ ਨਾਲ ਪੁਆਇੰਟ ਬਣ ਜਾਂਦੇ ਆ, ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਪਾ ਸਕਦੇ ਹੋ। ਔਰ ਜਿਹੜਾ ਸਟੂਡੈਂਟ New Zealand ਦੀ PR ਜਿਹਦੇ ਕੋਲ ਹੈ, ਉਹਦੇ ਵਾਸਤੇ ਆਸਟ੍ਰੇਲੀਆ ਦੇ ਸਾਰੇ ਗੇਟ ਖੁੱਲ੍ਹੇ ਆ। ਉਹ ਚਾਹੇ ਕੰਮ ਦਾ ਹੋਏ, ਚਾਹੇ ਅੱਗੇ PR ਦਾ ਹੋਏ, ਹਰ ਕਿਸਮ ਨਾਲ ਆਸਟ੍ਰੇਲੀਆ ਖੁੱਲ੍ਹਾ ਹੈ, ਕਿਉਂਕਿ ਆਸਟ੍ਰੇਲੀਆ ਔਰ New Zealand ਬਹੁਤ ਕਲੋਜ਼ਲੀ ਕੰਮ ਕਰਦੇ ਆ। ਆਪਣੇ ਆਪ ਨੂੰ ਉਹ ਕੀਵੀ ਤੇ ਕੈਂਗਰੂ ਬ੍ਰਦਰਸ ਕਹਿੰਦੇ ਆ ਤੇ ਉਹਨਾਂ ਦੇ ਵਿੱਚ ਕੋਈ ਆਪਸ 'ਚ ਮਤਭੇਦ ਨਹੀਂ ਹੈ। ਇਸ ਕਰਕੇ ਜਿਹੜਾ New Zealand ਦਾ PR ਹੈ, ਉਹ ਅਕਸਰ ਅਸੀਂ ਦੇਖਿਆ ਕਿ ਉਹ ਬਾਅਦ ਚ ਆਸਟ੍ਰੇਲੀਆ ਸ਼ਿਫਟ ਹੋ ਜਾਂਦਾ। ਹੁਣ ਆਸਟ੍ਰੇਲੀਆ ਦੇ ਵਿੱਚ ਜਿਹੜੀ PR ਹੈ, ਸੈਟਲਮੈਂਟ, ਉਹ ਕੁਛ ਲੰਬਾ ਟਾਈਮ ਲੱਗ ਜਾਂਦਾ ਹੈ ਔਰ ਜਿਹੜਾ ਬੱਚਾ New Zealand ਜਾਂਦਾ, ਉਹਦੇ ਬਹੁਤ ਛੋਟੇ ਟਾਈਮ 'ਚ ਹੋ ਜਾਂਦੀ ਹੈ। ਤੇ ਇੱਕ ਇਹ ਵੀ ਪਲੱਸ ਪੁਆਇੰਟ ਮਿਲਦਾ ਹੈ ਕਿ ਤੁਸੀਂ ਛੋਟੇ ਟਾਈਮ 'ਚ ਸੈਟਲਮੈਂਟ ਲੈ ਕੇ ਜੇ ਤੁਸੀਂ ਅੱਗੇ ਕੈਰੀਅਰ ਬਣਾਉਣਾ, ਆਸਟ੍ਰੇਲੀਆ ਸ਼ਿਫਟ ਹੋਣਾ, ਉਹ ਵੀ ਕਰ ਸਕਦੇ ਹੋ। ਅਦਰਵਾਈਜ਼ New Zealand ਤੇ ਇੱਕ ਇੰਨਾ ਸੋਹਣਾ ਕੰਟਰੀ ਹੈ ਜਿੱਥੇ ਕਿ ਤੁਸੀਂ ਮੇਰੇ ਖਿਆਲ ਰਹਿਣ ਦੇ ਬਾਅਦ ਤੁਹਾਨੂੰ ਲੱਗੇਗਾ ਕਿ ਧਰਤੀ ਤੇ ਸਵਰਗ ਤੇ ਆ ਗਏ। ਸਵਿਟਜ਼ਰਲੈਂਡ ਦੇ ਬਾਅਦ New Zealand ਹੀ ਇੱਕ ਇਹੋ ਜਿਹਾ ਕੰਟਰੀ ਹੈ, ਕਿਉਂਕਿ ਆਲਮੋਸਟ ਮੈਂ ਵੀ ਪੂਰਾ ਵਰਲਡ ਘੁੰਮ ਲਿਆ ਐਂਡ ਇੰਨਾ ਸੋਹਣਾ ਕੰਟਰੀ ਹੈ, you want to live there in your life.
ਜੀ, ਬਿਲਕੁਲ। ਜਿਹੜੇ ਸਟੂਡੈਂਟਸ ਦਾ ਕਿਸੇ ਵੀ ਕਾਰਨ ਕਰਕੇ ਆਸਟ੍ਰੇਲੀਆ ਵੀ ਰਿਫਿਊਜ਼ਲ ਲੱਗ ਚੁੱਕੀ ਹੈ ਸਟੱਡੀ ਵੀਜ਼ਾ ਤੇ, ਉਹ ਵੀ ਉਹਨਾਂ ਲਈ ਵੀ ਅਸੀਂ ਜ਼ਰੂਰ ਕਹਿ ਸਕਦੇ ਹਾਂ New Zealand study visa ਲਈ ਅਪਲਾਈ ਕਰਨਾ ਇੱਕ ਚੰਗੀ ਆਪਸ਼ਨ ਰਹਿ ਸਕਦੀ ਹੈ। ਜਿਵੇਂ ਕਿ ਮੈਮ ਨੇ ਦੱਸਿਆ ਕਿ ਅਗਰ ਤੁਹਾਨੂੰ New Zealand ਦੀ ਪੀਆਰ ਮਿਲਦੀ ਹੈ ਤਾਂ ਤੁਸੀਂ ਬੜੀ ਆਸਾਨੀ ਦੇ ਨਾਲ ਆਸਟ੍ਰੇਲੀਆ ਵੀ ਮੂਵ ਹੋ ਸਕਦੇ ਹੋ। ਸੋ ਉਹਨਾਂ ਸਟੂਡੈਂਟਸ ਲਈ ਵੀ ਇੱਕ ਚੰਗੀ ਆਪਸ਼ਨ ਜੋ ਰਿਫਿਊਜ਼ਲ ਫੇਸ ਕਰ ਚੁੱਕੇ ਨੇ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਵਿੱਚ। ਸੋ ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ New Zealand study visa ਨੂੰ ਲੈ ਕੇ ਤੁਸੀਂ ਸਟੂਡੈਂਟਸ ਨਾਲ ਸ਼ੇਅਰ ਕੀਤੀ ਇਸ ਵੀਡੀਓ ਜ਼ਰੀਏ। ਬਹੁਤ ਸਾਰੇ ਸਵਾਲ ਅਕਸਰ New Zealand study visa ਨੂੰ ਲੈ ਕੇ ਵੀ ਸਟੂਡੈਂਟਸ ਸਾਡੇ ਕੋਲ ਰਹਿੰਦੇ ਹੀ ਨੇ। I hope ਕਿ ਅੱਜ ਕਈ ਸਵਾਲਾਂ ਦੇ ਜਵਾਬ ਸਟੂਡੈਂਟ ਨੂੰ ਜ਼ਰੂਰ ਮਿਲ ਗਏ ਨੇ। ਫਿਰ ਵੀ ਕੋਈ ਸਵਾਲ ਹੈ, ਕੋਈ ਵੀ ਡਾਊਟ ਹੈ, ਟਾਈਮਲੀ ਉਸ ਦਾ ਹੱਲ ਜ਼ਰੂਰ ਲਓ, ਉਸ ਸਵਾਲ ਦਾ ਜਵਾਬ ਜ਼ਰੂਰ ਲਓ। ਲਗਾਤਾਰ ਨੰਬਰ ਡਿਸਪਲੇ ਹੈ ਸਕਰੀਨ ਦੇ ਉੱਪਰ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ। ਬਹੁਤ ਚੰਗਾ ਹੋਏਗਾ ਜੇਕਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਚੰਡੀਗੜ੍ਹ ਵਿੱਚ ਵਿਜ਼ਿਟ ਕਰਦੇ ਹੋ ਤੇ ਉੱਥੇ ਆਪਣੇ ਨਾਲ ਡਾਕੂਮੈਂਟਸ ਲੈ ਕੇ ਆਉਂਦੇ ਹੋ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਤੇ ਤੁਹਾਨੂੰ ਚੰਗੀ ਆਪਸ਼ਨ, ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਆਪਸ਼ਨਸ ਤੁਹਾਨੂੰ ਦੱਸੀਆਂ ਜਾਣ ਤੇ ਉਸ ਦੇ ਅਕੋਰਡਿੰਗਲੀ ਅਪਲਾਈ ਕਰੋ ਤੇ ਆਪਣਾ ਤੁਸੀਂ ਵੀਜ਼ਾ ਹਾਸਲ ਕਰੋ। ਆਪਣੇ ਸਵਾਲ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.